ਤੁਸੀਂ ਦੇਖ ਰਹੇ ਹੋ Vishav Punjabi Tv, ਮੈਂ ਤੁਹਾਡਾ ਕੇਵਲ ਸ਼ਰਮਾ। ਅੱਜ ਪੰਜਾਬ ਦੇ ਕੁਝ ਭਖਦੇ ਮੁੱਦਿਆਂ ਤੇ ਵਿਚਾਰ ਚਰਚਾ ਕਰਨ ਵਾਸਤੇ ਪਹੁੰਚੇ ਹਾਂ। ਸਾਡੇ ਨਾਲ ਇਸ ਟਾਈਮ ਤੇ ਮੌਜੂਦ ਹੈ ਸਰਦਾਰ ਭਗਵੰਤ ਸਿੰਘ ਮਿੱਡਾ ਜੀ, ਅ ਭਾਰਤੀ kisan union ਖੋਸਾ ਦੇ ਪੰਜਾਬ ਮੀਤ ਪ੍ਰਧਾਨ ਸਾਡੇ ਨਾਲ ਮੌਜੂਦ ਹੈ। ਇਹਨਾਂ ਦਾ ਅੱਜ ਭਖਦੇ ਮੁੱਦਿਆਂ ਤੇ ਵਿਚਾਰ ਚਰਚਾ ਕਰਨ ਵਾਸਤੇ ਪਹੁੰਚੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੱਲ ਭਾਜਪਾ ਵੱਲੋਂ ਅਕਾਲੀ ਦਲ ਦੇ ਨਾਲ ਜਿਹੜਾ ਗੱਠਜੋੜ ਦੀ ਜਿਹੜੀ ਆ ਉਹ ਤੋੜਤੀ ਹੈ, ਉਹਨੂੰ ਕਿਵੇਂ ਦੇਖਦੇ ਆ? ਕਿਵੇਂ ਉਹ ਕਿਸਾਨੀ ਦਾ ਜਿਹੜਾ ਮੁੱਦੇ ਜਿਹੜੇ ਚੱਲ ਰਹੇ ਆ ਉਹ ਕਿਵੇਂ ਉਠਾਈ ਜਾਣਗੇ ਉਹ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ ਹੋ, ਤੁਹਾਡੇ ਮਾਧਿਅਮ ਰਾਹੀਂ ਸਾਰੀ ਦੁਨੀਆ ਦੇ ਵਿੱਚ ਇਹ ਗੱਲ ਪਹੁੰਚਣੀ ਹੈ।
ਹੂੰ
ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ। ਤੇ ਬਾਕੀ ਜਿਹੜੀ ਗੱਲ ਤੁਸੀਂ ਇਹ ਕਰ ਰਹੇ ਹੋ ਵੀ ਸਾਡਾ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਨਾਲ ਕੋਈ ਵੀ ਨਿੱਜੀ ਵਿਰੋਧ ਨਹੀਂ, ਸਾਡੀ ਸਿਧਾਂਤਾਂ ਦੀ ਲੜਾਈ ਹੈ। ਜਿਹੜੀ ਕੋਈ ਵੀ ਪਾਰਟੀ ਕਿਸਾਨਾਂ ਦੇ ਹੱਕ ਦੇ ਵਿੱਚ ਜਾਂ ਕਿਸਾਨਾਂ ਦੀ ਗੱਲ ਕਰਦੀ ਹੈ ਤੇ ਉਹ ਪਾਰਟੀ ਤਾਂ ਚਲੋ ਠੀਕ ਹੈ, ਜਿਹੜੀ ਕਿਸਾਨਾਂ ਦੇ ਵਿਰੋਧ ਦੇ ਵਿੱਚ ਕੋਈ ਵੀ ਪਾਰਟੀ ਗੱਲ ਕਰਦੀ ਹੈ ਜਾਂ ਕਿਸਾਨਾਂ ਦੇ ਖਿਲਾਫ ਕੋਈ ਪਾਲਿਸੀ ਲਿਆਉਂਦੀ ਜਾਂ ਕੋਈ ਕਾਨੂੰਨ ਬਣਾਉਂਦੀ ਹੈ, ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ। ਪਾਰਟੀਆਂ ਸਾਰੀਆਂ ਚੰਗੀਆਂ, ਧਰਮ ਸਾਰੇ ਚੰਗੇ, ਵਿੱਚ ਜਿਹੜੇ ਪੈਰੋਕਾਰ ਹੁੰਦੇ ਉਹਨਾਂ ਦੇ ਉਹ ਨੁਕਸਾਨ ਕਰਦੇ ਆ। ਹੁਣ ਆਪਾਂ ਦੇਖਿਆ ਏ ਕਿ ਪਿਛਲੇ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਵੀ ਆਪਣਾ ਬਹੁਤ ਵੱਡਾ ਮੋਰਚਾ ਦਿੱਲੀ ਦੇ ਵਿੱਚ ਲੱਗਾ ਸੀ। ਉਹ ਤਕਰੀਬਨ ਤੇਰਾਂ ਮਹੀਨੇ ਚੌਦਾਂ ਮਹੀਨੇ ਚੱਲਿਆ ਸੀ, ਸੱਤ ਸੌ ਸਾਢੇ ਸੱਤ ਸੌ ਦੇ ਕਰੀਬ ਕਿਸਾਨ ਵੀ ਸ਼ਹੀਦ ਹੋ ਗਏ ਸੀ। ਉੱਥੇ ਜਿਹੜੀਆਂ ਰਹਿੰਦੀਆਂ ਸੀ ਮੰਗਾਂ, ਉਹਨਾਂ ਮੰਗਾਂ ਦਾ ਹੀ ਇਹ ਆਪਣੀ ਮੰਗ ਲੈ ਕੇ ਉਹਨਾਂ ਮੰਗਾਂ ਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਮੰਗਾਂ ਦਾ ਚੇਤਾ ਕਰਾਉਣ ਵਾਸਤੇ ਮੋਦੀ ਸਰਕਾਰ ਨੂੰ ਉਹਨਾਂ ਦੇ ਕੋਲ ਚੱਲੇ ਸੀ।
ਹੂੰ
ਪਰ ਜਿਹੜੀ ਹਰਿਆਣਾ ਸਰਕਾਰ ਨੇ ਤੇ ਸੈਂਟਰ ਸਰਕਾਰ ਨੇ ਕਿਸਾਨਾਂ ਦੇ ਨਾਲ ਕੀਤੀ, ਉਹ ਸਾਰੀ ਉਮਰ ਯਾਦ ਰਹੂਗੀ। ਕਿਸਾਨਾਂ ਦੇ ਉੱਤੇ ਸਿੱਧੀਆਂ ਗੋਲੀਆਂ ਚਲਾਈਆਂ, ਸਿੱਧੇ ਅਥਰੂ ਗੈਸ ਦੇ ਗੋਲੇ ਚਲਾਏ ਤੇ ਉੱਥੇ ਕਈ ਕਿਸਾਨ ਸ਼ਹੀਦ ਵੀ ਹੋਏ, ਸ਼ੁਭਕਰਨ ਸ਼ਹੀਦ ਹੋਇਆ, ਬਾਕੀ ਹੋਰ ਕਈਆਂ ਨੂੰ ਉਹਨਾਂ ਨੂੰ ਬੋਰੀਆਂ 'ਚ ਪਾ ਪਾ ਕੇ ਕੁੱਟਿਆ। ਇੱਕ ਇੱਕ ਉਹਨਾਂ ਦੇ ਧੱਬਾ ਲੱਗ ਗਿਆ ਕਿਸਾਨੀ ਦੇ ਨਾਂ ਤੇ, ਬਹੁਤ ਵੱਡਾ ਜਿਹੜਾ ਇਹਨਾਂ ਨੇ ਧੱਬਾ ਕੀਤਾ। ਜਿਵੇਂ ਅੱਜ ਤੋਂ ਪਹਿਲਾਂ ਕੋਈ ਜਨਰਲ ਡਾਇਰ ਨੇ ਕੀਤਾ ਸੀ, ਉਸੇ ਤਰ੍ਹਾਂ ਹੀ ਇਹਨਾਂ ਨੇ bjp ਸਰਕਾਰ ਨੇ ਕਿਸਾਨਾਂ ਦੇ ਨਾਲ ਕੀਤਾ।
ਲੋਕਤੰਤਰ ਦਾ ਸਭ ਤੋਂ ਵੱਡੀ ਹੈ ਵੋਟ ਠੀਕ ਹੈ।
ਜੀ,
ਤੁਸੀਂ ਵਿਰੋਧ ਕਰਨਾ ਹੈ ਜਾਂ ਕਿਸਾਨ ਵਿਰੋਧ ਕਰਦੇ ਆ, ਤੁਸੀਂ ਆਪਣਾ ਵੋਟ ਪਾ ਕੇ ਉਹਨੂੰ ਵਿਰੋਧ ਕਰੋ ਨਾ।
ਬਿਲਕੁਲ ਜੀ, ਇਹੋ ਹੀ ਤਾਂ ਆਪਣੇ ਕੋਲ ਇਹੀ ਤਾਂ ਹੈਗਾ ਵੱਡਾ ਹਥਿਆਰ ਹੈ ਜੇ ਵੋਟਾਂ ਦਾ।
ਹੂੰ ਹੂੰ ਹੂੰ
ਅਸੀਂ ਉਹਦੇ ਵਿੱਚ ਉਹਨਾਂ ਦਾ ਪੂਰਾ ਹਰ ਥਾਂ ਤੇ ਪੂਰੇ ਭਾਰਤ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿਹੜਾ ਇਹ ਪੂਰੇ ਭਾਰਤ ਦੇ ਵਿੱਚ ਜਾਂਦਾ, ਪੂਰੇ ਭਾਰਤ ਦੀਆਂ ਜਥੇਬੰਦੀਆਂ ਇਹਦੇ ਵਿੱਚ ਸ਼ਾਮਲ ਨੇ।
ਹੂੰ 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 ਹੂੰ
ਅਸੀਂ ਪੂਰੇ ਭਾਰਤ ਦੇ ਵਿੱਚ ਜਿਹੜਾ bjp ਦਾ ਡਟ ਕੇ ਵਿਰੋਧ ਕਰਾਂਗੇ ਔਰ ਲੋਕਾਂ ਨੂੰ ਜਾਗਰੂਕ ਵੀ ਕਰਾਂਗੇ ਵੀ ਇਹ ਪਾਰਟੀ ਜਿਹੜੀ ਹੈ ਇਹ ਵਪਾਰੀਆਂ ਦੀ ਪਾਰਟੀ ਹੈ, ਕਿਸਾਨਾਂ ਦੇ ਹੱਕ ਦੇ ਵਿੱਚ ਨਹੀਂ ਚੱਲਦੀ।
ਹੂੰ ਹੂੰ
ਕਿਉਂਕਿ ਸਾਡੀ ਇੱਕੋ ਹੀ ਮੰਗ ਆ ਸਾਰੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਤੇ ਜਿਹੜੀਆਂ ਦੂਜੀਆਂ ਫੋਰਮਾਂ ਰਲ ਕੇ ਵੀ ਜਿਹੜਾ ਆਪਣਾ ਦੇਸ਼ ਆ ਇਹ ਡਬਲਯੂ ਟੀ ਓ ਤੋਂ ਬਾਹਰ ਆਵੇ। ਇਹ ਹੈ ਕੀ ਭੰਬਲ ਭੂਸਾ, ਇਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ ਵੀ ਜਿਹੜਾ W T O World Trade Organization, ਇਸ ਤੋਂ ਪਹਿਲਾਂ ਇੱਕ ਦੂਜੇ ਵਿਸ਼ਵ ਯੁੱਧ ਤੋਂ ਬਾਅਦ ਦੇ ਵਿੱਚ ਇਹ ਸਮਝੌਤਾ ਹੋਇਆ ਸੀ ਗੈਟ ਸਮਝੌਤਾ। ਗੈਟ ਸਮਝੌਤੇ ਦੇ ਵਿੱਚ ਜਿਹੜੀ ਇਹ ਹੈਗੀ ਸੀ ਨਾ ਖੇਤੀ ਸੈਕਟਰ, ਉਹਨੂੰ ਸ਼ਾਮਲ ਨਹੀਂ ਸੀ ਕੀਤਾ ਗਿਆ। ਉੱਨੀ ਸੌ ਅਠਾਸੀ ਦੇ ਵਿੱਚ ਇਹਦਾ ਮੈਂਬਰ ਬਣਿਆ, ਉੱਨੀ ਸੌ ਚੁਰਾਨਵੇਂ ਦੇ ਵਿੱਚ ਇਹਨੂੰ ਬਦਲ ਕੇ ਗੈਟ ਸਮਝੌਤੇ ਨੂੰ, ਗੈਟ ਦਾ ਨਾਮ ਬਦਲ ਕੇ ਉਹਨਾਂ ਨੇ ਡਬਲਯੂ ਟੀ ਓ ਰੱਖਤਾ। ਇਹਦੀ ਜਨੇਵਾ ਦੇ ਵਿੱਚ ਇੱਕ ਬਹੁਤ ਵੱਡੀ ਮੀਟਿੰਗ ਹੋਈ ਸੀ, ਉੱਥੇ ਇਹਨਾਂ ਨੇ ਕੀਤਾ ਸੀ, ਉੱਥੇ ਇਹਨਾਂ ਦਾ ਹੈੱਡ ਆਫਿਸ ਵੀ ਬਣਿਆ। ਉਹਦੇ ਵਿੱਚ ਖੇਤੀ ਸੈਕਟਰ ਨੂੰ ਸ਼ਾਮਲ ਕੀਤਾ ਗਿਆ। ਖੇਤੀ ਸੈਕਟਰ ਦੇ ਵਿੱਚ ਇਹ ਕੰਡੀਸ਼ਨਾਂ ਨੇ ਕਿ ਜਿਹੜਾ ਕੋਈ ਵੀ ਦੇਸ਼ ਡਬਲਯੂ ਟੀ ਓ ਦਾ ਮੈਂਬਰ ਬਣੇਗਾ, ਉਹਨੇ ਵਰਲਡ ਦੇ ਵਿੱਚ ਜਿੰਨੇ ਵੱਡੇ ਵਪਾਰੀ ਨੇ ਉਹਨਾਂ ਦਾ ਪੱਖ ਪੂਰਨਾ, ਕਿਸਾਨਾਂ ਦਾ ਨਹੀਂ ਪੂਰਨਾ। ਕਿਸਾਨਾਂ ਦੀਆਂ ਜਿੰਨੀਆਂ ਸਬਸਿਡੀਆਂ ਮਿਲਦੀਆਂ ਜਾਂ ਕਿਸਾਨਾਂ ਨੂੰ ਐਮ ਐਸ ਪੀ ਮਿਲਦੀ ਏ, ਇਹਦੇ ਵਿੱਚ ਕੰਡੀਸ਼ਨਾਂ ਹੈ ਵੀ ਉਹਨਾਂ ਨੂੰ ਖਤਮ ਕੀਤਾ ਜਾਊਗਾ। ਇਹ ਜਿਹੜਾ ਡਬਲਯੂ ਟੀ ਓ, ਇਹ ਵੱਡੇ ਵਪਾਰੀਆਂ ਦਾ, ਜਿਵੇਂ ਅੱਜ ਤੋਂ ਚਾਰ ਪੰਜ ਸੌ ਸਾਲ ਪਹਿਲਾਂ ਸਮਝ ਲਓ ਤੁਸੀਂ ਜਗੀਰਦਾਰਾਂ ਦਾ ਰਾਜ ਹੁੰਦਾ ਸੀ, ਇਹ ਉਹੀ ਪਾਲਿਸੀ ਦੁਬਾਰਾ ਲੈ ਕੇ ਆ ਰਿਹਾ, ਜਗੀਰਦਾਰਾਂ ਨੂੰ ਦੁਬਾਰਾ ਇਹ ਪ੍ਰਮੋਟ ਕਰਕੇ ਹੁਣ ਦੁਬਾਰਾ ਇਹ ਜਿਹੜਾ ਪੂੰਜੀਪਤੀ ਬਣਾ।
ਤੁਹਾਡੀਆਂ ਜਥੇਬੰਦੀਆਂ ਦੇ ਵਿੱਚ ਏਕਾ ਕਿਉਂ ਨਹੀਂ ਹੈ? ਹੁਣ ਜਥੇਬੰਦੀਆਂ ਦੋ ਉੱਥੇ ਬੈਠੀਆਂ, ਬਾਕੀ ਜਿਹੜੀਆਂ ਐਸਕੇਐਮ ਹੈਗੀ ਹੈ ਉਹ ਤੁਹਾਡੇ ਤੋਂ ਅਲੱਗ ਆ, ਪਰ ਉਹ ਤੁਹਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਕਿਉਂ ਨਹੀਂ ਖੜਦੀ? ਵਿਰੋਧ ਤਾਂ ਸਾਰਿਆਂ ਦਾ ਸਾਂਝਾ ਹੈ, ਠੀਕ ਹੈ, ਦੋਨੋਂ ਸਾਰੀਆਂ ਪਾਰਟੀਆਂ ਦਾ ਸਾਂਝਾ ਵਿਰੋਧ ਹੈ ਮੰਨ ਕੇ ਚਲੋ, ਪਰ ਉਹ ਖੜੀਆਂ ਤੁਸੀਂ ਦੋ ਪਾਰਟੀਆਂ ਉੱਥੇ ਜਿਹੜੀਆਂ ਮਤਲਬ ਯੂਨੀਅਨ ਧਰਨਾ ਲਾ ਰਹੀਆਂ।
ਇਹ ਵੇਖੋ ਜੀ, ਅੱਜ ਦੀ ਗੱਲ ਨਹੀਂ ਹੈਗੀ ਇਹ, ਅੱਜ ਤੋਂ ਜਿਹੜੀਆਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵੀ ਇਸੇ ਕਰਕੇ ਗਿਆ ਸੀ, ਆਪਣਾ ਸਿੱਖ ਰਾਜ ਵੀ ਇਸੇ ਕਰਕੇ ਗਿਆ ਸੀ। ਜਿਹੜੀਆਂ ਜਿਹੜੀ ਆਪਣੀ ਕੌਮ ਹੈ ਨਾ, ਸਿੱਖ ਕੌਮ ਆ, ਇਹ ਕੁਰਬਾਨੀਆਂ ਕਰਨ ਨੂੰ ਵੀ ਬੜੀ ਤਗੜੀ ਹੈ ਤੇ ਗਦਾਰੀਆਂ ਵੀ ਕਰਦੀ ਹੈ।
ਹੂੰ ਹੂੰ
ਇਹ ਜਿਹੜਾ ਪਹਿਲਾ ਮੋਰਚਾ ਲੱਗਾ ਸੀ ਆਪਣਾ ਦਿੱਲੀ ਦੇ ਵਿੱਚ, ਉਸ ਮੋਰਚੇ ਨੂੰ ਵੀ ਨੁਕਸਾਨ ਪਹੁੰਚਾਉਣ ਵਾਲੇ ਕੁਝ ਚੰਦ ਬੰਦੇ ਸੀ, ਉਹਨਾਂ ਨੂੰ ਐਤਕੀ ਪਾਸੇ ਕਰਕੇ ਜਿਹੜੀਆਂ ਦੂਜੇ ਜਥੇਬੰਦੀਆਂ ਨੇ ਅੱਗੇ ਹੋ ਕੇ ਆਪਣਾ ਮੋਰਚਾ ਸੰਭਾਲਿਆ। ਪਰ ਉਹਨਾਂ ਦਾ ਆਪਦਾ ਕੇਡਰ ਟੁੱਟਦਾ ਵੇਖ ਕੇ ਉਹਨਾਂ ਨੇ ਰੌਲਾ ਪਾਉਣਾ ਸ਼ੁਰੂ ਕੀਤਾ। ਉਹਨਾਂ ਦੇ ਜਿਹੜੇ ਬੰਦੇ ਟੁੱਟ ਰਹੇ ਸੀ, ਉਹ ਬੰਦੇ ਟੁੱਟ ਕੇ ਦੂਜੀਆਂ ਜਥੇਬੰਦੀਆਂ ਜਾ ਰਹੇ ਸੀ, ਕਿਉਂਕਿ ਉਹ ਇਸ ਅੰਦੋਲਨ ਦੇ ਵਿੱਚ ਸ਼ਾਮਲ ਨਹੀਂ ਸੀ ਹੋਏ। ਉਹ ਦੁਬਾਰਾ ਆਪਦਾ ਟੁੱਟ ਕੇਡਰ ਨੂੰ ਬਚਾਉਣ ਵਾਸਤੇ ਆਪਣਾ ਉਹ ਰੌਲਾ ਪਾ ਰਹੇ ਆ। ਇਹ ਜਿਹੜੇ ਦਿੱਲੀ ਵਿੱਚ ਗਏ ਸੀ, ਦਿੱਲੀ ਜਾ ਕੇ ਇਹਨਾਂ ਨੇ ਕੋਈ ਸਰਕਾਰ ਦੇ ਖਿਲਾਫ ਗੱਲ ਨਹੀਂ ਕੀਤੀ, ਆਪਣੇ ਕਿਸਾਨਾਂ ਦੇ ਖਿਲਾਫ ਹੀ ਗੱਲ ਕੀਤੀ। ਇਹਨਾਂ ਦੀ ਵਜ੍ਹਾ ਕਰਕੇ ਹੀ ਜਿਹੜਾ ਇਹ ਡਿਲੇ ਹੋਇਆ, ਨਹੀਂ ਤਾਂ ਹੋਣਾ ਨਹੀਂ ਸੀ, ਕਿਉਂਕਿ ਕਿਸਾਨ ਜਿਹੜੀ ਸਰਕਾਰ ਸੀ ਉਹਨੇ ਪੰਜ ਮੀਟਿੰਗਾਂ ਕਰ ਲਈਆਂ ਸੀ। ਪੰਜ ਮੀਟਿੰਗਾਂ ਕਰਕੇ ਉਹ ਮਸਲਾ ਹੱਲ ਕਰਨ ਨੂੰ ਤਿਆਰ ਸੀ, ਪਰ ਤੈਨੂੰ ਪਤਾ ਵੀ ਜਿਹੜੀਆਂ ਇਹਨਾਂ ਦੀ ਵਜ੍ਹਾ ਕਰਕੇ ਇਹ ਡਿਲੇ ਹੋਇਆ।
ਸ਼੍ਰੋਮਣੀ ਅਕਾਲੀ ਦਲ ਇਸ ਪੰਜਾਬ ਦੇ ਵਿੱਚ ਪੰਥਕ ਪਾਰਟੀ ਹੈ। ਕੱਲ ਮੰਨ ਲਾ ਉਹਨਾਂ ਨੇ ਜਿਹੜਾ ਇਹ ਕੀਤਾ ਗੱਠਜੋੜ ਦਾ ਜਿਹੜਾ ਨਿਰਣਾ ਕੀਤਾ ਉਹਨਾਂ ਨੇ, ਉਹਦੇ ਵਿੱਚ ਕਿੰਨਾ ਕੁ ਪ੍ਰਭਾਵ ਪਊਗਾ ਇਸ ਚੀਜ਼ ਦਾ ਅਕਾਲੀ ਦਲ ਤੇ?
ਇਹ ਤਾਂ ਵੇਖੋ ਜੀ, ਜਿਹੜੀ ਰਾਜਨੀਤਿਕ ਪਾਰਟੀ ਅਕਾਲੀ ਦਲ ਆ, ਇਹਨਾਂ ਦੀ ਆਪਦੀ ਸੂਝ-ਬੂਝ ਨਾਲ ਉਹਨਾਂ ਨੇ ਚੱਲਣਾ ਹੈ। ਜਿਹੜੀ ਇਹਨਾਂ ਨੇ ਇਹ ਸੂਝ-ਬੂਝ ਵਿਖਾਈ ਹੈ, ਭਾਜਪਾ ਦੇ ਨਾਲ ਸਮਝੌਤਾ ਨਹੀਂ ਕੀਤਾ, ਮੈਂ ਤਾਂ ਸਮਝਦਾ ਬਹੁਤ ਵਧੀਆ ਕੀਤਾ।
ਹੂੰ ਹੂੰ
ਇਹ ਸਾਰਿਆਂ ਨੂੰ ਚਾਹੀਦਾ ਪਾਰਟੀਆਂ ਨੂੰ ਵੀ ਇਹਨਾਂ ਦਾ ਡਟ ਕੇ ਵਿਰੋਧ ਕਰੋ, ਇਹਨਾਂ ਦੇ ਨਾਲ ਆਪਣਾ ਤਾਲਮੇਲ ਨਾ ਰੱਖੋ। ਇਹ ਜਿਹੜੀ ਜਥੇਬੰਦੀ ਹੈ ਆਪਣੀ kisan union ਹੈ, ਸਾਰੀਆਂ ਜਥੇਬੰਦੀਆਂ ਇਹਨਾਂ ਦਾ ਵਿਰੋਧ ਕਰਦੀਆਂ। ਜਿਹੜੀ ਅਕਾਲੀ ਦਲ ਨੇ ਆਪਣਾ ਸੋਚ ਸਮਝ ਕੇ ਫੈਸਲਾ ਲਿਆ, ਅਸੀਂ ਤਾਂ ਇਸ ਫੈਸਲੇ ਦਾ ਸਵਾਗਤ ਕਰਦੇ ਹਾਂ ਵੀ ਇਹਨਾਂ ਨੇ ਜਦ ਇਸ ਜਿਹੜੀ ਹੈਗੀ ਕਿਸਾਨਾਂ ਦੀ ਵਿਰੋਧੀ ਪਾਰਟੀ ਹੈ ਉਹਨੂੰ ਮੂੰਹ ਨਹੀਂ ਲਾਇਆ। ਬਾਕੀ ਸਾਰੇ ਪੰਜਾਬ ਦੇ ਵਿੱਚ ਹੀ ਸਾਰੇ ਲੋਕਾਂ ਦੀ ਇਹ ਇੱਛਾ ਹੀ ਸੀ ਵੀ ਇਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਪੰਜਾਬ 'ਚ ਨਾ ਵੜਨ ਦਿੱਤਾ ਜਾਵੇ ਤੇ ਇਹਨਾਂ ਦਾ ਡਟ ਕੇ ਵਿਰੋਧ ਕੀਤਾ ਜਾਵੇ।
ਤੁਸੀਂ kisan union ਦੇ ਨੁਮਾਇੰਦੇ ਹੋ, ਹੁਣ ਕੀ ਤੁਸੀਂ ਸੰਦੇਸ਼ ਦਿਓਗੇ ਜਿਹੜੇ ਆਪਣੇ ਕਿਸਾਨ ਹੈ ਉਹਨਾਂ ਨੂੰ, ਇਹ ਕੇਂਦਰ ਸਰਕਾਰ ਹੈ ਜਾਂ ਮੋਦੀ ਸਰਕਾਰ ਹੈ, ਉਹਨੂੰ ਵੋਟ ਨਾ ਪਾ ਕੇ ਜਾਂ ਤੁਸੀਂ ਕਿਸੇ ਹੋਰ ਨੂੰ?
ਮੈਂ ਤਾਂ ਪੂਰੇ ਭਾਰਤ ਦੇ ਕਿਸਾਨਾਂ ਨੂੰ ਇੱਕੋ ਹੀ ਸੰਦੇਸ਼ ਦੇਣਾ ਚਾਹੁੰਦਾ ਵੀ ਜਿਹੜਾ ਸਮਝੌਤਾ ਹੈ W T O, World Trade Organization ਜਿਹੜੀ ਬਣੀ ਹੈ, ਇਹਨੇ ਜਿਹੜਾ ਵਿਚਲਾ ਵਰਗ ਆ, ਭਾਵੇਂ ਉਹ ਵਪਾਰੀ ਵਰਗ ਆ, ਭਾਵੇਂ ਉਹ ਜ਼ਿਮੀਂਦਾਰਾਂ ਦਾ ਵਰਗ ਆ, ਭਾਵੇਂ ਕੋਈ ਵਰਗ ਆ, ਮਜ਼ਦੂਰ ਤਾਂ ਅੱਗੇ ਹੀ ਹੈਗੇ ਵਿਚਾਰੇ, ਇਹਨਾਂ ਨੇ ਵਿਚਲੇ ਵਰਗ ਨੂੰ ਖਤਮ ਕਰਨਾ।
ਹੂੰ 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 ਹੂੰ
ਇਹ ਇਸ ਜਿਹੜੀਆਂ ਪੂੰਜੀਪਤੀਆਂ ਦਾ ਪੁਰਾਣਾ ਰਾਜ ਰਾਜ ਜ਼ਗੀਰਦਾਰਾਂ ਦਾ, ਉਹੀ ਇਹ ਦੁਬਾਰਾ ਪ੍ਰਮੋਟ ਹੋ ਕੇ ਆ ਰਿਹਾ। ਇਹਨਾਂ ਨੇ ਵਿਚਲਾ ਵਰਗ ਖਤਮ ਕਰਕੇ ਦੋ ਵਰਗ ਰਹਿ ਜਾਣੇ, ਇੱਕ ਉੱਪਰਲਾ ਵਰਗ ਜਹਾਜ਼ਾਂ ਵਾਲੇ ਰਹਿ ਜਾਣੇ ਆ, ਇੱਕ ਥੱਲੇ ਟਿਫਨਾਂ ਵਾਲੇ ਰਹਿ ਜਾਣੇ ਆ। ਸਰਕਾਰ ਦੀ ਪਾਲਿਸੀ ਇਹੀ ਹੈ। ਵੱਡੇ ਵੱਡੇ ਮਾਲ ਬਣ ਰਹੇ ਆ, ਵੱਡੇ ਵੱਡੇ ਜਿਹੜੇ ਆ ਉਹ ਕੇਂਦਰ ਬਣ ਰਹੇ ਆ, ਖਰੀਦ ਕੇਂਦਰ ਵੱਡੇ ਵੱਡੇ ਬਣ ਰਹੇ ਜਾਂ ਵੱਡੇ ਮਾਲ ਬਣ ਰਹੇ ਜਾਂ ਵੱਡੀਆਂ ਸ਼ਾਪਿੰਗ ਬਣ ਰਹੀ, ਜਿੰਨੀ ਵੀ ਹੋ ਰਹੀ ਹੈ, ਇਹ ਵਿਚਲੇ ਵਰਗ ਨੂੰ ਖਤਮ ਕਰਨ ਵਾਸਤੇ ਹੋ ਰਹੀ ਹੈ। ਮੈਂ ਤਾਂ ਸਾਰੇ ਭਾਰਤ ਦੇ ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹੂੰਗਾ ਵੀ ਜਿੰਨਾ ਵੀ ਹੋ ਸਕਦਾ ਇਹ ਸਰਕਾਰ ਤੋਂ ਬਚਿਆ ਜਾਵੇ। ਇਹ ਵਪਾਰੀਆਂ ਦੀ ਸਰਕਾਰ ਆ, ਉਸ ਸਰਕਾਰ ਨੂੰ ਚੁਣਿਆ ਜਾਵੇ ਜਿਹੜੀ ਕਿਸਾਨਾਂ ਦੀ ਹਿਤੈਸ਼ੀ ਹੈ, ਮਜ਼ਦੂਰਾਂ ਦੀ ਹਿਤੈਸ਼ੀ ਸਰਕਾਰ ਆ, ਵਪਾਰੀਆਂ ਦੀ ਹਿਤੈਸ਼ੀ ਸਰਕਾਰ ਆ, ਕਿਉਂਕਿ ਸਾਡਾ ਜਿਹੜਾ ਦੇਸ਼ ਹੈ ਨਾ, ਧਰਮ ਨਿਰਪੱਖ ਦੇਸ਼ ਹੈ। ਇੱਥੇ ਸਾਰੇ ਵਰਗਾਂ ਨੂੰ, ਸਾਰੇ ਧਰਮਾਂ ਨੂੰ ਰਹਿਣ ਦਾ ਪੂਰਾ ਪੂਰਾ ਹੱਕ ਆ। ਤੇ ਜੇ ਕੋਈ ਇੱਕ ਧਰਮ ਨੂੰ ਪ੍ਰਮੋਟ ਕਰੇ, ਦੂਜੇ ਧਰਮਾਂ ਨੂੰ ਡਾਊਨ ਕਰੇ ਜਾਂ ਉਹਨਾਂ ਦੇ ਖਿਲਾਫ ਚੱਲੇ, ਤਾਂ ਫਿਰ ਮੈਂ ਸਮਝਦਾ ਵੀ ਇਹ ਠੀਕ ਨਹੀਂ ਆ।
ਹੂੰ
ਇਹ ਲੋਕਾਂ ਨੂੰ ਆਪ ਨੂੰ ਸਮਝਣਾ ਚਾਹੀਦਾ ਵੀ ਇਹੋ ਜਿਹੀਆਂ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੂੰ ਪਿੱਛੇ ਕਰਨ ਦੀ ਲੋੜ।
ਇਹ ਸਨ ਸਾਡੇ ਨਾਲ ਭਗਵੰਤ ਸਿੰਘ ਮਿੱਢਾ, ਜਿਨ੍ਹਾਂ ਨੇ ਕੁਝ ਮੁੱਦਿਆਂ ਤੇ ਚਰਚਾ ਕੀਤੀ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ।